ਜੀ, ਪੈਟਰੋਲ ਡੀਜ਼ਲ ਦੀਆਂ ਕੀਮਤਾਂ ਨੂੰ ਲੈ ਕੇ ਅੱਜ ਜਿਹੜਾ ਕਿ ਰੋਸ ਪ੍ਰਦਰਸ਼ਨ ਕੀਤਾ, ਕਿਵੇਂ ਦੇਖਦੇ ਹੋ?
ਦੇਖੋ, ਕਾਂਗਰਸ ਪਾਰਟੀ ਪੰਜਾਬ ਲੈਵਲ ਤੇ, ਡਿਸਟ੍ਰਿਕਟ ਲੈਵਲ ਤੇ, ਹਰ ਲੈਵਲ ਤੇ ਹਰ ਲੀਡਰ, ਚਾਹੇ ਨਾਗਰਾ ਸਾਹਿਬ ਨੇ, ਚਾਹੇ ਨਾਭਾ ਸਾਹਿਬ ਨੇ, ਹਰ ਚਾਹੇ ਸਾਡੇ ਅ, ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਤਹੱਈਆ ਕੀਤਾ ਹੈ ਵੀ ਇਹ ਪੰਜਾਬ ਦਾ ਅਸੀਂ ਮਲੀਆ ਮੇਟ ਕਰਨਾ ਹੈ। ਇਹਨਾਂ ਨੇ ਗਰੀਬਾਂ ਦੇ ਮੂੰਹ 'ਚ ਬਾਂਹ ਦੇ ਕੇ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਅੱਜ ਵੈਟ ਲਾ ਕੇ ਇਹਨਾਂ ਨੇ ਇ- ਅਮ, ਕੀਮਤਾਂ ਵਧਾ ਦਿੱਤੀਆਂ ਪੈਟਰੋਲ ਦੀਆਂ, ਡੀਜ਼ਲ ਦੀਆਂ, ਜਿਹੜਾ ਕਿ ਕਿਸਾਨ ਤੇ, ਆਮ ਆਦਮੀ ਗਰੀਬ ਤੇ ਵੀ ਅਸਰ ਪਏਗਾ। ਔਰ ਜਿਹੜੀਆਂ ਬਿਜਲੀ ਦੀਆਂ ਕੀਮਤਾਂ, ਜਿਹੜੇ ਕਾਂਗਰਸ ਵੇਲੇ ਤਿੰਨ ਰੁਪਏ ਦੀ ਸਬਸਿਡੀ ਦਿੱਤੀ ਗਈ ਸੀ, ਉਹ ਸਬਸਿਡੀ ਇਹਨਾਂ ਨੇ ਬੰਦ ਕਰਕੇ ਉਲਟਾ ਕੀਮਤਾਂ ਬਿਜਲੀ ਦੇ ਰੇਟ ਦੀਆਂ ਵੀ ਵਧਾ ਦਿੱਤੀਆਂ। ਇਹ ਸਾਰਾ ਜਿਹੜਾ ਖਰਚ ਹੈ, ਇਹ ਕਿਸਾਨਾਂ ਤੇ ਪਏਗਾ, ਗਰੀਬਾਂ ਤੇ ਪਏਗਾ, ਆਮ ਲੋਕਾਂ ਤੇ ਪਏਗਾ, ਦੁਕਾਨਦਾਰਾਂ ਤੇ ਪਏਗਾ। ਪੰਜਾਬ ਸਰਕਾਰ ਮੁਰਦਾਬਾਦ ਅਸੀਂ ਕਹਿੰਦੇ ਆ ਔਰ ਸਾਡੀ ਕਾਂਗਰਸ ਪਾਰਟੀ, ਸਾਡੀ ਲੀਡਰਸ਼ਿਪ, ਸਾਡੇ ਵਰਕਰ, ਸਾਡਾ ਕਾਂਗਰਸ ਦਾ ਕੱਲਾ ਕੱਲਾ ਜੀ, ਉਹਨਾਂ ਦੇ ਪਰਿਵਾਰ ਸਾਰੇ ਇਸ ਸਰਕਾਰ ਦਾ, ਭਗਵੰਤ ਮਾਨ ਸਰਕਾਰ ਦਾ ਵਿਰੋਧ ਕਰਦੀ ਹੈ। ਔਰ ਜੋ ਇਸਨੇ ਪਾਸ ਕੀਤਾ ਹੈ, ਇਹਨੇ ਦੇਸ਼ ਵਿਰੋਧੀ ਕੰਮ ਕੀਤਾ ਹੈ, ਪੰਜਾਬ ਵਿਰੋਧੀ ਕੰਮ ਕੀਤਾ ਹੈ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਅੱਜ ਅਸੀਂ ਸਾਰੇ ਕਾਂਗਰਸੀ ਇਕੱਠੇ ਹੋ ਕੇ ਅੱਜ ਭਗਵੰਤ ਮਾਨ ਦਾ ਇੱਥੇ ਪੁਤਲਾ ਫੂਕਣ ਆਏ, ਉਹਨਾਂ ਦੀ ਸਰਕਾਰ ਦਾ ਪੁਤਲਾ ਫੂਕਣ ਆਏ ਹਾਂ, ਤਾਂ ਕਿ ਉਹ ਗਰੀਬਾਂ ਦੇ ਗਰੀਬਾਂ ਦੇ ਪ੍ਰਤੀ ਜੋ ਹੋਰ ਵੀ ਉਹ ਤਹੱਈਆ ਕਰਕੇ ਬੈਠੇ ਨੇ, ਅਸੀਂ ਉਹਦਾ ਕਾਂਗਰਸੀ ਪਾਰਟੀ ਇਕੱਠੇ ਹੋ ਕੇ ਅਸੀਂ ਉਹਨਾਂ ਦਾ ਨੁਕਸਾਨ ਨਹੀਂ ਹੋਣ ਦੇਵਾਂਗੇ, ਆਪਣੀ ਜਾਨ ਤੇ ਵੀ ਖੇਲ ਜਾਵਾਂਗੇ।
ਭਗਵੰਤ ਮਾਨ ਸਰਕਾਰ ਮੁਰਦਾਬਾਦ! ਭਗਵੰਤ ਮਾਨ ਸਰਕਾਰ
ਸੱਤਾ 'ਚ ਆਉਣ ਤੋਂ ਪਹਿਲਾਂ ਮੁੱਖ ਮੰਤਰੀ ਵੱਡੇ ਦਾਅਵੇ ਕਰਦੇ ਸੀ ਕਿ ਮਹਿੰਗਾਈ ਘਟਾਈ ਜਾਊਗੀ, ਲੋਕਾਂ ਦਾ ਆਰਥਿਕ ਪੱਧਰ ਚੁੱਕ- ਉੱਚਾ ਉੱਚਾ ਚੱਕਿਆ ਜਾਊਗਾ। ਕਿਵੇਂ ਅੱਜ ਅੱਜ ਮਹਿੰਗਾਈ ਜਿਹੜੀ ਉਹੀ?
ਇਹਨਾਂ ਨੇ ਜੀ ਝੂਠੇ ਲਾਰੇ ਲਾਏ। ਇਹ ਤਾਂ ਘੜੀ ਦੀ ਘੜੀ ਲਾਰੇ ਲਾ ਕੇ, ਲੋਕਾਂ ਨੂੰ ਭਰਮਾ ਕੇ ਇਹਨਾਂ ਨੇ ਸਰਕਾਰ ਬਣਾ ਲਈ। ਇਹਨਾਂ ਦੇ ਅੱਲੇ ਪੱਲੇ ਕੁਛ ਨਹੀਂ ਤੇ ਨਾ ਹੀ ਇਹਨਾਂ ਦੇ ਵਜ਼ੀਰਾਂ ਦੇ ਪੱਲੇ ਹੈ, ਨਾ ਇਹਨਾਂ ਦੀ ਪੜ੍ਹਾਈ ਦੇ ਮੁਤੱਲਕ ਕੁਛ ਹੈਗਾ ਤੇ ਨਾ ਹੀ ਇਹਨਾਂ ਦਾ ਕੁਛ ਹੋਰ ਹੈ। ਇਸ ਕਰਕੇ ਇਹ ਸਰਕਾਰ ਨਿਕੰਮੀ ਹੈ। ਇਹ ਗਰੀਬਾਂ ਦਾ ਇਹਨੇ ਮਸਲਾ ਕੋਈ ਹੱਲ ਨਹੀਂ ਕੀਤਾ। ਤੇ ਅੱਜ ਦੀ ਪਾਰਟੀ, ਚਲੋ ਅੱਜ ਦੀ ਪਾਰਟੀ ਦੇ ਵਿੱਚ ਇਹ ਸਰਕਾਰ ਨੂੰ ਅਸੀਂ ਇਹ ਗੱਲ ਕਹਿੰਦੇ ਆ ਵੀ ਇਹ ਸਰਕਾਰ, ਆਉਣ ਵਾਲੀ ਸਰਕਾਰ ਇੱਕ ਇੱਕ ਬੰਦਾ ਇਕੱਠੇ ਹੋ ਕੇ ਇਹਦਾ ਵਿਰੋਧ ਕਰੇਗੀ ਔਰ ਇਹ ਲੋਕਾਂ ਦੇ ਉਸ ਖਰੇ ਗੱਲਾਂ ਤੇ ਨਹੀਂ ਉਤਰ ਸਕੀ। ਪੰਜਾਬ ਦੇ ਨਾਲ ਇਹਨਾਂ ਨੇ ਫਰਾਡ ਕੀਤਾ।
ਜਿਹੜੀ ਅੱਜ ਅ, ਪੁਤਲਾ ਫੂਕਿਆ, ਕੀ ਕਹਿਣਾ ਚਾਹੋਗੇ?
ਅੱਜ ਇਹ ਜੋ ਕੱਲ੍ਹ ਕੈਬਨਿਟ ਸਰ ਜੋ ਸਰ- ਪੰਜਾਬ ਦੀ ਕੈਬਨਿਟ ਮੀਟਿੰਗ ਸੀਗੀ, ਉਹਦੇ ਵਿੱਚ ਜੋ ਪੈਟਰੋਲ ਡੀਜ਼ਲ ਤੇ ਵੈਟ ਵਧਾਇਆ ਗਿਆ ਤੇ ਉਸ ਦੇ ਨਾਲ ਹੀ ਜੋ ਗਰੀਬਾਂ ਦੇ ਉੱਤੇ ਜੋ ਬੋਝ ਪਾਇਆ ਗਿਆ ਹੈ ਬਿਜਲੀ ਦਾ, ਤਿੰਨ ਰੁਪਏ ਸੱਤ ਕਿਲੋ ਵਾਟ ਤੱਕ ਪ੍ਰਤੀ ਯੂਨਿਟ ਜੋ ਹੈ ਉਹ ਮਹਿੰਗੀ ਕਰ ਦਿੱਤੀ ਗਈ, ਉਸ ਦੇ ਰੋਸ ਵਜੋਂ, ਤਾਂ ਕਿ ਜੋ ਗਰੀਬ ਲੋਕ ਆ ਉਹਨਾਂ ਦਾ ਜੋ ਇਹ ਹੱਕ ਆ ਉਹ ਮਾਰਿਆ ਗਿਆ ਸੀਗਾ, ਉਹਦੇ ਕਰਕੇ ਜੋ ਇਹ ਅਸੀਂ ਅੱਜ ਪੁਤਲਾ ਜੋ ਆ ਪੰਜਾਬ ਸਰਕਾਰ ਦਾ, ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਇੱਥੇ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਉਹ ਫੂਕਿਆ।